ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਤੇ ਜਿੰਨੇ ਵੀ ਪਸ਼ੂ ਪਾਲਕ ਭਰਾ ਨੇ, ਭੈਣਾਂ ਨੇ ਸਾਡੀਆਂ, ਜੋ ਵੀ ਪਸ਼ੂ ਬਰੀਡ ਤੇ ਕੰਮ ਕਰਦੇ ਨੇ, ਤੇ ਸਾਰੇ ਹੀ ਨੋਟ ਕਰਿਓ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਵੱਡਾ ਜਿਹੜਾ ਹੈਗਾ ਅ, ਪਸ਼ੂਆਂ ਦਾ ਮੇਲਾ ਹੋ ਰਿਹਾ ਹੈਗਾ, ਜਿਹਦੇ ਵਿੱਚ ਪਸ਼ੂਆਂ ਦੇ ਸ਼ੋਅ ਕੁਆਲਿਟੀ ਦੇ ਜਿਹੜੇ ਹੈਗੇ ਆ ਮੁਕਾਬਲੇ ਹੋਣਗੇ, ਦੁੱਧ ਚਵਾਈ ਦੇ ਹੋਣਗੇ। ਉਹ ਨੋਟ ਕਰ ਲੈਣ, ਮਿਤੀ ਦੋ, ਤਿੰਨ ਤੇ ਚਾਰ ਦਸੰਬਰ ਨੂੰ, ਦਿਨ ਮੰਗਲਵਾਰ, ਬੁੱਧਵਾਰ ਤੇ ਵੀਰਵਾਰ। ਦੋਸਤੋ, ਇਹ ਪਿੰਡ ਹੈਗਾ ਕੋਟਲਾ ਕਲਾਂ, ਮੂਲਾ ਸਿੰਘ ਵਾਲਾ ਰੋਡ, ਪਿੰਡ ਕੋਟਲਾ ਕਲਾਂ। ਇਹ ਮਾਨਸਾ ਏਰੀਏ ਦੇ ਵਿੱਚ ਆ ਤੇ ਮਾਨਸਾ ਦੇ ਨੇੜੇ। ਤੇ ਬਾਕੀ ਦਿੱਤੇ ਗਏ ਸੰਪਰਕ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਜਾਰੀ ਕਰ ਦਾਂਗੇ, ਉਹਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਜਾਣਕਾਰੀ ਸਾਡੇ ਵੀਰ ਜੀ ਦੇਣਗੇ ਕਮੇਟੀ ਵੱਲੋਂ। ਹਾਂਜੀ ਵੀਰ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਆਪਣੀ ਇੱਕ ਤਾਂ ਪੱਚੀ ਤਰੀਕ ਦੀ ਮੀਟਿੰਗ ਰੱਖੀ ਜਾ ਰਹੀ ਹੈ, ਜਿਹਦੇ ਵਿੱਚ ਕਿ ਆਪਾਂ ਜੋ ਵੀ ਬਾਈ ਭਰਾਵਾਂ ਦੇ ਫੈ ਫੋਨ ਆਉਂਦੇ ਸੀਗੇ ਵੀ ਦੱਸੋ ਬਾਈ ਜੀ ਕੀ ਤਰੀਕ ਦਾ, ਕਿਹੜੀ ਤਰੀਕ ਦਾ ਕੀ ਪ੍ਰੋਗਰਾਮ ਹੈਗਾ, ਠੀਕ ਹੈ, ਕਿਹੜੀ ਕੈਟਾਗਰੀ ਦਾ ਮੁਕਾਬਲਾ ਕਿੰਨੀ ਵਜੇ ਹੈ ਜਾਂ ਕਿੰਨੀ ਤਰੀਕ ਦਾ ਰੱਖਿਆ ਹੋਇਆ, ਉਹ ਸਾਰੇ ਆਪਾਂ ਪੱਚੀ ਤਰੀਕ ਨੂੰ ਹੀ ਦੇਣੇ ਨੇਗੇ। ਉਹਦੇ ਵਿੱਚ ਆ ਕੇ ਤੁਸੀਂ ਲੈ ਸਕਦੇ ਹੋ ਵੀਰੇ, ਭਾਗ ਲਓ ਪੱਚੀ ਤਰੀਕ ਨੂੰ। ਉੱਥੇ ਆਪਾਂ ਪੈਫਲੇਟ ਜਾਰੀ ਕਰਾਂਗੇ, ਉਹਦੇ ਵਿੱਚ ਸਾਰਾ ਹੀ ਬਣਿਆ ਹੋਊਗਾ ਜੋ ਵੀ ਆਪਣੀ ਕੈਟਾਗਰੀਆਂ ਦੇ ਲਿਖੇ ਹੋਣਗੇ ਮੁਕਾਬਲੇ ਵੀ ਕਿੰਨੇ ਵਜੇ ਨੇਗੇ, ਠੀਕ ਹੈ। ਨੰਬਰ ਦੋ ਦੇ ਉੱਤੇ ਜਿਹੜੀਆਂ ਦੁੱਧ ਚਵਾਈ ਵਾਲੀਆਂ ਮੱਝਾਂ ਨੇ, ਮੋਹਰਾ, ਨੀਲੀ ਰਾਵੀ ਅਤੇ ਗ੍ਰੇਡਡ, ਠੀਕ ਹੈ, ਇਹਨਾਂ ਦੀ ਵੀਰੇ ਆਪਣੀ ਸਤਾਈ ਨੂੰ ਸਾਡੇ ਆ ਸਟੋਰੀਆਂ ਤਿਆਰ ਨੇਗੀਆਂ। ਸਤਾਈ ਤੋਂ ਬਾਅਦ ਜਦੋਂ ਮਰਜ਼ੀ ਅਠਾਈ ਨੂੰ ਲਿਆਓ, ਉਨੱਤੀ ਦੀ ਸ਼ਾਮ ਨੂੰ ਛੇ ਵਜੇ ਤੱਕ ਤੁਸੀਂ ਐਂਟਰ ਹੋ ਸਕਦੇ ਹੋ, ਠੀਕ ਹੈ। ਜ਼ਰੂਰ ਵੱਧ ਤੋਂ ਵੱਧ ਸਹਿਯੋਗ ਕਰੋ, ਠੀਕ ਹੈ, ਮੇਲੇ ਦੀ ਰੌਣਕ ਨੂੰ ਵਧਾਓ ਜੀ। ਧੰਨਵਾਦ।